شرطان سجا پنت پرکاش رتنگ نے اپنے گرس لکھتے چار چنڈی دے چارنا فرسی چارنا کئی گوپن کئی شوری کٹارے کنیاں دے سر مدلی کٹے کئی دبے کسید کے سٹے دبے کٹے بدوکر دائے مار کون کرے گھنٹی کئی ہڈار پاہت پاہت کر پکڑ بہائے ساہت تے کر کے سی سنگائے آتھ کسے کھانے دو آئے بان کانٹ کسے کانٹ کٹو کیسر والے جو نر ہوئی بان میں دلاب شدیو نر ہوئی ایڈ جاچہ کنیوں میں کوئی کو نکتے ਜਾਮੀਨ ਅਤਰਸ਼ਕੀ ਦੀ ਬੰਦੂ ਨੇ ਆਪਣੇ ਪ੍ਰਾਚੀਨ ਬੰਦ ਪ੍ਰਕਾਸ਼ ਵਿੱਚ ਜੰਮਤ ਕੀਤੇ ਪਰੇਰਾਂ ਵਿੱਚ ਹੋਰ ਵੀ ਬੜੇ ਸਨ ਚੰਗੇਖਾਨ ਬੰਦੇ ਨੂੰ ਜਮੀਨ ਦੇ ਵਿੱਚ ਧੌਣ ਤੱਕ ਦੱਬ ਰਿਆ ਮਰਦਾ ਸੀ ਉਹਦੇ ਮੇਰੇ ਤੇਨੇ ਮਿੱਠਾ ਸੁੱਟ ਦੇਣਾ ਸਿਰ ਦੇ ਉੱਤੇ ਮਿੱਠਾ ਸੁੱਟ ਦੇਣਾ ਤੇ ਫਿਰ ਹਲਕੇ ਕੁੱਤੇ ਛੱਡ ਦੇਣੀ ਉਹਨਾਂ ਦੇ ਕੋਲੋਂ ਉਸ ਬੇਟੀ ਉਤੜਵਾਉਂਗਾ ਕੀੜਿਆਂ ਤੇ ਘਾਹ ਉਤੇ ਬੰਦੇ ਉਹਨਾਂ ਕਿਸਮ ਦੇ ਹੁੰਦੇ ਮਿੱਟੀ ਦੀ ਕਾਸ ਨਹੀਂ ਮੜ ਦੇਣੀ ਤੇ ਕੀੜਿਆਂ ਦੇ ਘੋੜੇ ਵਿੱਚ ਪਾਣੀ ਪਾ ਦੇਣਾ ਫਿਰ ਤਮਾਸ਼ਾ ਵੇਖਣਾ ਬੰਦੇ ਨੂੰ ਸੂਲੀ ਦੇ ਉੱਤੇ ਤਰਨ ਕੇ ਤਮਾਸ਼ਾ ਵੇਖਣਾ ਰੂਹ ਵਿੱਚ ਬੰਨ ਕੇ ਸਾਰਨਾ ਵੀ ਇੱਕ ਤਮਾਸ਼ੀਨਾ ਵਾਲਾ ਹਿਨਕਸ਼ਸ ਇਹਨਾਂ ਨੂੰ ਜਿਵੇਂ ਲੱਗਦਾ ਸੀ ਮਤੀ ਦਾਸ ਨੂੰ ਰੂਹ ਦੇ ਵਿੱਚ ਬੰਨ ਕੇ ਜਦੋਂ ਅੱਗ ਲਾਈ ਜਾਏਗੀ ਜੇ ਭਰੇ ਨਹੀਂ ਜਾਣਦੇ ਜੇ ਬੰਦੀ ਦਾਸ ਆਰ ਨੇੜੇ ਨਾਲ ਜੀਰਿਆ ਜਾਂਦਾ ਹੋਇਆ ਰਹਦਾ ਜਿੰਨਾ ਖੇੜਾ ਆਇਆ ਨਹੀਂ ਉਹਨੇ ਆਪਣੀ ਜ਼ੁਬਾਨ ਤੋਂ ਹਾਇ ਨਹੀਂ ਆਖਿਆ ਉਹ ਵਾਹਿਗੁਰੂ ਦੀ ਪਾਵਨ ਬਾਣੀ ਵਿੱਚ ਲੱਗਾ ਰਹਿਣਾ ਤੇ ਇਹ ਉਹਦਾ ਮੀਰ ਹੈ ਬੋਲਣ ਵਾਲਾ ਇਹ ਵੀ ਨਹੀਂ ਭਾਈ ਸਦੀ ਦਾਸ ਨੂੰ ਰੂਹ ਦੇ ਵਿੱਚ ਲੁਪੇਟ ਕੇ ਅੱਗ ਲਾ ਦਿੱਤੀ ਗਈ ਭਾਈ ਸਦੀ ਦਾਸ

ਸਤਿ ਸ਼੍ਰੀ ਅਕਾਲ ਦੇ ਨਾਮ ਉਪਦਾ ਕਰਤਾ ਹੈ ਦਿੱਲੀ ਦੇ ਰਹਿ ਬਾਰੇ ਲੋਕ ਇਕੱਤਰ ਰਹਿ ਸਕਿਆ ਯਾਨੀ ਦੋ ਲੈਣਾ ਕਾਜੀ ਉਦਕਰੋ ਹਾਵ ਵਾਲੀ ਤੋਰੇ ਨੇ ਰੱਖਿਆ ਗੁਰੂ ਤੇਗ ਬਹਾਦਰ ਪਕਸ਼ਾ ਮਹਾਰਾਜ ਦੇ ਸਰੀਰ ਦੇ ਚਾਰ ਮੁਡੇ ਟੋਕੇ ਦਿੱਲੀ ਦੇ ਚੌਂਗੇ ਬਾਰੇ ਉਤੇ ਟੰਗੇ ਜਾਂ ਦਿੱਲੀ ਦੇ ਲਾਹੌਰੀ ਦੇ ਕਸ਼ਮੀਰੀ ਦੇ ਇਹਨਾਂ ਸਾਹਮਾ ਰਾਜ ਦੇ ਸਰੀਰ ਦੇ ਮੁੱਡੇ ਕੋਟੇ ਟੰਗੇ ਜਾ ਛੋਟੇ ਛੋਟੇ ਟੁਕੜੇ ਕੜੀਆਂ ਵਿੱਚ ਚੁਰਾਇਆ ਦੇ ਵਿੱਚ ਗੁਰੂ ਤੇਗ ਬਹਾਦਰ ਪਾਸ਼ਾ ਮਹਾਰਾਜ ਦੇ ਸਰੀਰ ਦੇ ਟੰਗੇ ਜਾਣ ਤਾਂ ਇਸ ਘਰ ਦਾ ਪਤਾ ਲੱਗ ਸਕੇ ਜਿਹਨੇ ਮੁਗਲਿਆ ਹਕੂਮਤ ਦੇ ਨਾਲ ਟੰਗਾ ਲਿਆ ਉਹਦਾ ਖਾਸ਼ਿਦ ਕੀ ਹੋ ਜਾ ਸਤਗੁਰੂ ਗੁਰੂ ਤੇਗ ਬਹਾਦਰ ਪਾਸ਼ਾ ਮਹਾਰਾਜ ਦਾ ਸੀਸ ਧਰਨ ਨੂੰ ਜੁਦਾ ਕਰਨ ਵਾਸਤੇ ਜਗਾਂ ਆਗੇ ਕਾਰੀ ਅਗੇ ਤੇ ਪਹਾਰੇ ਤੇਰੀ ਜਾਨ ਬਖਸ਼ੀ ਹੋ ਸਕਦੀ ਇਸਲਾਮ ਪ੍ਰਵਾਨ ਕਰ ਲਓ ਹਜ਼ੂਰ ਨੇ ਇਸਲਾਮ ਪ੍ਰਵਾਨ ਨਹੀਂ ਕੀਤਾ ਸੱਚੇ ਪ੍ਰਕਾਸ਼ਾ ਮਹਾਰਾਜ ਉਸਰਾਤੇ ਕਾਹੀ ਨਿਕਾ ਪਹਾੜ ਬੜੀ ਕੋਰਾ ਜਿਹਦੇ ਉੱਤੇ ਤਿੰਨੇ ਸ਼ਰਧਾਲੂਆਂ ਦਾ ਪਹਿਲਾਂ ਬੜਾ ਗਹਿਰਾ ਅਸਰ ਹੋ ਚੁੱਕੇ ਇਸ ਹੋਰ ਅਨੋਖੀ ਘਟਨਾ ਨੂੰ ਇਹਦੇ ਵਿੱਚ ਦੇਖਣ ਵਾਲੀ ਹਿੰਮਤ ਨਹੀਂ ਰਹੀ ਪਰ ਉਹ ਕਹਿੰਦਾ ਕਿ ਵੱਡਾ ਹੋਇਆ ਜਾਣੀ ਸਦਾ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿੰਦਾ ਮੇਰੇ ਆਖੇ ਲੱਗੋ ਇਸਲਾਮ ਪ੍ਰਮਾਨ ਕਰੋ ਹਜ਼ੂਰ ਨੇ ਕਿਹਾ ਕਿ ਤੂੰ ਆਪਣਾ ਕੰਮ ਕਰ ਸਾਨੂੰ ਆਪਣਾ ਕੰਮ ਕਰ ਦੇ ਸੱਚੇ ਪਾਕਸ਼ਾਹ ਮਹਾਰਾਜ ਨੂੰ ਸ਼ਹੀਦ ਕਰ ਤੋਂ ਅਸੀਂ ਜਲਾ ਜਲਾ ਲੋਧੀ ਆਇਆ ਕਹਿ ਕੇ ਗੁਰੂ ਤੇਗ ਬਹਾਦਰ ਮੇਰੇ ਹੱਥ 'ਚ ਫੜੀ ਹੋਈ ਨਿੰਦੀ ਕਰਵਾ ਤੇ ਪਲਕ 'ਚ ਤੁਹਾਡਾ ਸੀਸ ਧਰਦੇ ਨਾਲੋਂ ਜਦਾ ਕਰਦੇ ਪਰ ਮੈਂ ਹਰਨਾਰ ਆ ਕਿ کہتا کی طبیعت مالک ہو تو سامنے موت ہے موت دا فتوا جاری ہو چکا بھی پتا تو سنسار خانوں کو پھر بھی چڑھ دینا ہس رہے ہو ہزور نے سندر لینی تو گرو تگ بہادر پاشاہ مہاراج نے آخیا جلادہ ہوئے سن حضور میں ہز میری فطرت کو بدل نہیں سکتے کیا کروں میری عادت ہے کسکرانے جلال میں آدت پڑ چکی ہے میری ہے یہ چیز میں حضور سچے پاشاہ مہاراج نے جلال میں ایک دم ہو سان کر لینی چاہتا ہاں کہ دنیا کے مرد والے بندے کدم گاہ کے لئے گئے روزے پر لوگ لیا

मर Bye. Yeah! i'm